Babushahi Times ਸਭ ਦਾ ਸਵਾਗਤ ਹੈ। ਅੱਜ ਭਾਰਤੀ Hockey Team ਨੇ ਵੱਡੀ ਮੱਲ ਮਾਰੀ ਹੈ। ਗ੍ਰੇਟ ਬ੍ਰਿਟੇਨ ਨੂੰ ਹਰਾ ਕੇ semi final 'ਚ ਪਹੁੰਚੀ ਇੰਡੀਅਨ ਟੀਮ ਤੇ ਹਾਕੀ ਚੰਡੀਗੜ੍ਹ ਦੇ ਜਨਰਲ ਸਕੱਤਰ Anil Vohra ਸਾਡੇ ਨਾਲ ਫੋਨ ਤੇ ਮੌਜੂਦ ਨੇ, ਜਿਨ੍ਹਾਂ ਨੂੰ observer ਵੀ ਖਾਸ ਤੌਰ ਤੇ ਲਾਇਆ ਗਿਆ ਸੀਗਾ ਪੈਰਿਸ ਓਲੰਪਿਕਸ ਲਈ। ਵੋਹਰਾ ਸਾਹਿਬ, ਕਿਵੇਂ ਦੇਖਦੇ ਹੋ ਇਸ ਜਿੱਤ ਨੂੰ ਜਿਹੜੀ ਅੱਜ ਹੋਈ ਹੈ, ਦੇਸ਼ ਭਰ 'ਚ ਇਸੇ ਦੀ ਚਰਚਾ ਚੱਲ ਰਹੀ ਹੈ ਜੀ?
ਨਹੀਂ, ਬਹੁਤ ਪਹਿਲੇ ਤੇ ਸਾਰੇ ਸਪੋਰਟਸ ਲਵਰ ਨੂੰ, ਹਾਕੀ ਸਪੋਰਟਸ ਲਵਰ ਨੂੰ ਬਹੁਤ ਬਹੁਤ ਮੁਬਾਰਕ। ਔਰ ਜਿਸ ਤਰ੍ਹਾਂ ਇਹ ਪਰਫਾਰਮੈਂਸ ਕਰ ਰਹੇ ਨੇ ਅੱਜ, 10 ਪਲੇਅਰਾਂ ਨਾਲ ਖੇਲਣਾ, it's not a ਬੜੀ ਕੋਈ ਈਜ਼ੀ ਟਾਸਕ ਨਹੀਂ ਹੈ।
ਜੀ। ਹਾਂਜੀ।
ਔਰ ਜਿੱਥੇ ਤੱਕ ਮੈਂ ਸਮਝਦਾ, ਇਹ ਇੱਕ ਬੜਾ ਹਾਰਸ਼ ਡਿਸੀਜਨ ਲਿੱਤਾ ਗਿਆ ਔਰ ਇਹ ਗਲਤ ਡਿਸੀਜਨ ਆ। ਅਗਰ ਦੇਖਿਆ ਜਾਵੇ ਤੇ ਕੋਈ ਇੰਟੈਂਸ਼ਨਲੀ ਨਹੀਂ ਸੀ ਉਸ ਪਲੇਅਰ ਨੇ ਉਹਨੂੰ ਹਿੱਟ ਕੀਤਾ। ਰੈੱਡ ਕਾਰਡ ਤਾਂ ਉੱਥੇ ਦਿੱਤਾ ਜਾਂਦਾ ਜਿੱਥੇ ਇੰਟੈਂਸ਼ਨਲੀ ਕੋਈ ਪਲੇਅਰ ਸਿੱਧੀ ਹਾਕੀ ਸਿਰ 'ਚ ਮਾਰੇ ਬੰਦੇ ਦੇ।
ਜੀ ਜੀ।
ਇਹ ਤਾਂ ਹੀਟ ਆਫ the moment ਉਹ ਬਾਲ ਨੂੰ ਕਰ ਰਿਹਾ ਸੀ ਔਰ ਉਹਤੇ ਹਾਕੀ ਲੱਗੀ।
ਬਿਲਕੁਲ ਬਿਲਕੁਲ। ਹੂੰ
ਸੋ ਪਹਿਲੇ ਤਾਂ ਇਸ ਚੀਜ਼ ਦੀ ਸਾਨੂੰ ਬਹੁਤ, ਅਸੀਂ ਨਿਰਾਸ਼ ਵੀ ਹਾਂ ਇਸ ਚੀਜ਼ ਦੇ ਉੱਤੇ ਬਹੁਤ ਕਿ ਅੰਪਾਇਰ ਦਾ ਜਿਹੜਾ ਇਹ ਡਿਸੀਜਨ ਸੀ ਥਰਡ ਅੰਪਾਇਰ ਦਾ ਕਿ ਇਹਨੂੰ ਰੈੱਡ ਕਾਰਡ ਦਿਓ।
ਹੂੰ
ਪਰ ਜਿਸ ਤਰ੍ਹਾਂ ਸਾਡੇ ਪਲੇਅਰ 10 ਪਲੇਅਰ ਖੇਡੇ ਨੇ, ਔਰ ਮੈਂ ਉਮੀਦ ਕਰਦਾ ਕਿ ਜੇ ਇਸ ਤਰ੍ਹਾਂ ਹੀ ਖੇਡੇ ਤੇ ਸਾਡਾ ਮੈਡਲ ਕਿਧਰੇ ਵੀ ਨਹੀਂ ਗਿਆ, ਹਰ ਹਾਲਤ 'ਚ ਅਸੀਂ ਮੈਡਲ ਲੈ ਕੇ ਆਵਾਂਗੇ।
ਹੂੰ
ਕਿਉਂਕਿ ਪਿਛਲੇ ਮੈਂ ਦੋ ਮੈਚ ਉੱਥੇ ਦੇਖੇ ਸੀਗੇ ਪੈਰਿਸ 'ਚ, ਬ੍ਰਾਜ਼ੀਲ ਦਾ ਵੀ ਔਰ ਆਪਣਾ ਆਇਰਲੈਂਡ ਦਾ,
ਜੀ ਜੀ ਜੀ। ਜੀ ਜੀ।
ਤੇ ਮਤਲਬ ਸਾਡੀ ਟੀਮ ਆਇਰਲੈਂਡ ਦੇ ਨਾਲ ਇੰਨਾ ਅੱਛਾ ਨਹੀਂ ਖੇਡੀ, ਰਾਦਰ ਜਿੰਨਾ ਆਸਟ੍ਰੇਲੀਆ ਦੇ ਨਾਲ ਮੈਚ ਅੱਛਾ ਖੇਡੀ ਹੈ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਇਹ ਕਿਉਂਕਿ ਅਸੀਂ ਸਾਕਸ਼ਾਤ ਉੱਥੇ, ਬਟ ਇਹ ਹੁੰਦਾ ਕਿ ਇਸ ਤਰ੍ਹਾਂ ਹੀ ਸਾਡੇ ਪਲੇਅਰਾਂ ਦਾ ਥੋੜ੍ਹਾ ਮੋਮੈਂਟਮ ਬਣਦਾ ਉਹਨਾਂ ਨੂੰ, ਜਿਵੇਂ ਆਸਟ੍ਰੇਲੀਆ ਨੂੰ ਜਿੱਤਣਾ ਇੱਕ ਬਹੁਤ ਵੱਡੀ ਚੀਜ਼ ਸੀ ਸਾਡੇ ਇੰਡੀਆ ਲਈ, ਔਰ ਅੱਜ ਦਾ ਮੈਚ ਜਿਹੜਾ ਉਹ ਜਿੱਤੇ ਨੇ, ਔਰ ਹੈਟਸ ਆਫ ਟੂ ਸ਼੍ਰੀਜੇਸ਼ ਕਿ ਨੋ ਡਾਊਟ ਕਿ ਅੱਜ ਅਗਰ ਕੋਈ ਸਾਨੂੰ ਜਿਤਾਉਣ ਵਾਲਾ ਹੈ ਤੇ ਉਹ ਸ਼੍ਰੀਜੇਸ਼ ਹੀ ਹੈ।
ਹੂੰ ਜੀ ਜੀ।
ਬਾਕੀ ਓਵਰਆਲ ਟੀਮ ਦੀ ਹੁੰਦਾ ਰਿਜ਼ਲਟ ਤਾਂ ਟੀਮ ਦਾ ਹੀ ਹੁੰਦਾ, ਪਰ ਜਿਸ ਤਰ੍ਹਾਂ ਉਹਨੇ 11 ਸੇਵ ਕੀਤੀਆਂ ਅੱਜ, ਔਰ ਜਿਹਦੇ ਚੋਂ 5-6 ਸੇਵ ਤਾਂ 100% ਗੋਲ ਹੁੰਦੇ, ਉਹ ਵਾਲੇ ਸੇਵ ਕੀਤੇ ਨੇ ਉਹਨੇ।
ਬਿਲਕੁਲ।
So it's a good effort to ਸਾਰੇ ਟੀਮ ਪਲੇਅਰਾਂ ਨੇ ਅੱਛੇ ਐਫਰਟ ਕੀਤੇ।
ਜੀ ਜੀ ਜੀ।
ਹਰਮਨ ਅੱਛਾ ਖੇਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਅਸੀਂ ਚਾਹਾਂਗੇ ਕਿ ਹਾਕੀ ਇੰਨੀ ਕੁ ਇੰਪਰੂਵ ਹੋਰ ਕਰੇ ਕਿ ਹਰਮਨ ਵਰਗੇ ਹੋਰ ਵੀ ਡਰੈਗ ਫਲਿੱਕਰ, ਹਰਮਨ ਵਰਗੇ ਹੋਰ ਵੀ ਪੈਨਲਟੀ ਸਟ੍ਰੋਕ ਵਾਲੇ ਲਗਾਉਣ ਵਾਲੇ ਆਪਾਂ ਹੋਰ ਇੰਨੇ ਕੁ ਲਿਆਈਏ ਬੰਦੇ, ਤਾਂ ਕਿ ਜਿਹੜਾ ਸਾਡੀ ਹਾਕੀ ਦਾ ਲੈਵਲ ਹੈ ਔਰ ਹੋਰ ਉੱਚਾ ਜਾਏ।
ਅੱਛਾ, ਤੁਸੀਂ ਵੋਹਰਾ ਸਾਹਿਬ ਪੈਰਿਸ ਹੋ ਕੇ ਵੀ ਆਏ ਹੋ, ਕਲੋਜ਼ਲੀ ਤੁਸੀਂ ਦੇਖਿਆ ਹੋਣਾ, ਕਿਵੇਂ ਦੀ ਬਾਡੀ ਲੈਂਗੁਏਜ ਹੈ ਸਾਰੇ ਖਿਡਾਰੀਆਂ ਦੀ ਇਸ ਵਾਰੀ?
ਹਾਂਜੀ। ਜਿੱਥੇ ਤੱਕ ਆਪਣੇ ਪਲੇਅਰਾਂ ਦੀ ਜੇ ਦੇਖੋ, ਐਜ਼ ਏ ਗਰਾਊਂਡ ਦੇ ਵਿੱਚ ਅਸੀਂ ਕਿਉਂਕਿ ਜ਼ਿਆਦਾ ਉਹਨਾਂ ਨੂੰ ਬਾਹਰ ਤੱਕ, ਕਿਉਂਕਿ ਉਹ ਵਿਲੇਜ ਸੀਗੇ, ਅਸੀਂ ਹੋਟਲ 'ਚ ਠਹਿਰੇ ਹੋਏ ਸੀ, ਬਟ ਠੀਕ ਸੀਗਾ, ਥੋੜ੍ਹਾ ਬਹੁਤ ਇੰਪਰੂਵਮੈਂਟ ਚਾਹੀਦੀ ਹੈ ਹੋਰ।
ਹੂੰ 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 ਠੀਕ ਹੈ। ਅੱਛਾ, ਤੁਹਾਨੂੰ ਲੱਗਦਾ ਵੀ ਅੱਗੇ ਜਿਹੜੇ ਬੜੇ ਕਰੂਸ਼ੀਅਲ ਮੈਚਿਸ ਹੁਣ ਹੋਣਗੇ, ਕਿਉਂਕਿ ਨਿਗਾਹਾਂ ਟਿਕੀਆਂ ਨੇ ਹੁਣ ਅਰਜਨਟੀਨਾ ਜਾਂ ਜਰਮਨੀ ਨੂੰ ਫੇਸ ਕਰਨਾ, ਤੇ ਕਿਹੜੇ ਖਿਡਾਰੀਆਂ ਤੇ ਮੇਨ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਫਾਰਮ ਹੈ ਉਹ ਮੈਟਰ ਕਰਦੀ ਹੈ?
ਜੋ ਐਕਚੁਅਲ ਹੁਣ ਤਾਂ ਹੈ ਹੀ ਕਰੂਸ਼ਲ ਮੈਚਿਸ ਹੈ। ਯੈਸ। ਦੇਖੋ ਜੀ, ਮੈਂ ਸਭ ਤੋਂ ਲਈ ਕਹਾਂਗਾ ਕਿ ਇੱਕ ਮਨਦੀਪ ਔਰ ਹਾਰਦਿਕ, ਇਹਨਾਂ ਦੀ ਪਰਫਾਰਮੈਂਸ ਹੋਰ ਬੈਟਰ ਚਾਹੀਦੀ ਹੈ।
ਹੂੰ ਠੀਕ ਹੈ।
ਮਤਲਬ ਅਗਰ ਇਹ, ਕਿਉਂਕਿ ਫਾਰਵਰਡ ਲਾਈਨ ਸਾਡੇ ਕੋਲ ਅੱਜ ਇੱਕ ਸਾਡੇ ਉਹ ਅਭਿਸ਼ੇਕ ਬਹੁਤ ਅੱਛਾ ਖੇਲ ਰਿਹਾ, ਰਾਜ ਕੁਮਾਰ ਵੀ ਡੂਇੰਗ ਵੈਲ।
ਜੀ ਜੀ
ਇਹ ਦੋਨੋਂ ਮੁੰਡੇ ਅਗਰ ਅੱਛਾ, ਕਿਉਂਕਿ ਤੁਸੀਂ ਸਾਰੇ ਮੈਚ 'ਚ ਕੀ ਹੁੰਦਾ, ਫਾਰਵਰਡ ਲਾਈਨ ਨੇ ਮੂਵਮੈਂਟ ਬਣਾਉਣੀ ਹੁੰਦੀ ਹੈ।
ਜੀ ਜੀ
ਤੁਸੀਂ ਦੇਖਿਆ ਹੀ ਹੋਣਾ ਮੈਚ ਸਾਰਾ, ਉਹਦੇ ਵਿੱਚ ਹੀ ਜਿਹੜੀ ਫਾਰਵਰਡ ਲਾਈਨ ਨੇ ਮੂਵਮੈਂਟ ਬਣਾਉਣੀ ਹੈ।
ਬਿਲਕੁਲ ਬਿਲਕੁਲ। ਹੂੰ
ਜਿਸ ਤਰ੍ਹਾਂ ਕਿ ਅੱਜ ਉਹਨਾਂ ਨੇ ਕਿੰਨੀ ਅੱਛੀ ਮੂਵਮੈਂਟ ਬਣਾਈ ਹੈ ਆਪਣਾ ਇੰਗਲੈਂਡ ਨੇ ਵੀ, ਗ੍ਰੇਟ ਬ੍ਰਿਟੇਨ ਨੇ।
ਜੀ ਹਾਂਜੀ।
ਸੋ ਇਹ ਅਗਰ ਇਹ ਪਲੇਅਰ ਦੋਨੋਂ ਅੱਛੀ ਪਰਫਾਰਮੈਂਸ ਹੋਰ ਦੇ ਗਏ ਪਹਿਲੇ ਨਾਲੋਂ, ਤੇ ਅਸੀਂ ਅਗਲਾ ਮੈਡਲ ਸਾਡਾ ਡੈਫੀਨੇਟਲੀ ਫਾਰਵਰਡ ਲਾਈਨ 'ਚ ਦੋ ਤਿੰਨ ਮੁੰਡੇ ਤਾਂ ਬਹੁਤ ਅੱਛਾ ਖੇਲ ਰਹੇ ਨੇ।
ਜੀ ਜੀ
ਇਹ ਹੋਰ ਅੱਗੇ ਅਗਰ ਕੱਲ੍ਹ ਇਹ ਦੋਨੋਂ ਮੁੰਡੇ ਪਰਫਾਰਮੈਂਸ ਅੱਛਾ ਦੇ ਜਾਣ ਤੇ ਅਸੀਂ ਫਾਈਨਲ ਖੇਡਾਂਗੇ।
ਜੀ ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you, thank you, thank you.